ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਮਨਦੀਪ ਮਾਲਵਾ। ਤੁਹਾਡੇ ਘਰਾਂ ਦੇ ਵਿੱਚ ਜੇ ਛੋਟੇ ਬੱਚੇ ਨੇ, ਸਕੂਲ ਦੇ ਵਿੱਚ ਪੜ੍ਹਦੇ ਨੇ, ਤੁਸੀਂ ਖੁਦ ਟੀਚਰ ਹੋ, ਕੋਈ ਵੀ ਕੰਮ ਕਰਦੇ ਹੋ ਦਿਮਾਗ ਵਾਲਾ, ਬਜ਼ੁਰਗ ਨੇ, ਅਕਸਰ ਹੀ ਦਿਮਾਗ ਖੁਸ਼ਕ ਹੋ ਜਾਂਦਾ ਹੈ, ਯਾਦ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਗਰਮੀਆਂ ਦੇ ਵਿੱਚ ਆ ਕੇ ਥੋੜ੍ਹੀ ਜਿਹੀ ਘਬਰਾਹਟ ਤੇ ਟੈਨਸ਼ਨ ਵੈਸੇ ਵੀ ਵੱਧ ਹੋਣ ਲੱਗ ਜਾਂਦੀ ਆ। ਇੱਕ ਬਹੁਤ ਵਧੀਆ ਤੁਹਾਨੂੰ ਘਰੇਲੂ ਨੁਸਖਾ ਦੱਸ ਰਹੇ ਹਾਂ, ਜਿਹਦੇ ਨਾਲ ਸਾਰੀਆਂ ਗਰਮੀਆਂ ਤੁਹਾਡੀਆਂ ਸ਼ਾਂਤੀਪੂਰਵਕ ਲੰਘਣਗੀਆਂ। ਜੋ ਬੱਚੇ ਪੜ੍ਹਦੇ ਨੇ, ਦਿਮਾਗ ਦੇ ਵਿੱਚ ਵਾਧਾ ਹੋਊਗਾ, ਯਾਦ ਸ਼ਕਤੀ ਤੇਜ਼ ਹੋਊਗੀ। ਕੋਈ ਉੱਚਾ ਸੁਣਦਾ ਹੈ, ਕੰਨਾਂ ਦੇ ਵਿੱਚ ਖੁਸ਼ਕੀ ਹੈ, ਉਸ ਚੀਜ਼ ਨੂੰ ਵੀ ਬਹੁਤ ਜ਼ਿਆਦਾ ਫਾਇਦਾ ਹੋਊ। ਕੀ ਕੀ ਚੀਜ਼ਾਂ ਨੇ, ਕਿੰਨੀ ਮਾਤਰਾ ਦੇ ਵਿੱਚ ਪੈਣੀ ਹੈ, ਕਿਹੜੀ ਚੀਜ਼ ਕਿੰਨੀ ਖਾਣੀ ਹੈ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜਾ ਸਾਡਾ ਇਹ ਪੇਜ ਹੈ ਡਾਕਟਰ ਮਨਦੀਪ ਮਾਲਵਾ, ਇਹਦੇ ਤੇ ਅਸੀਂ ਤੁਹਾਡੀ ਸਿਹਤ ਦੀ ਤੰਦਰੁਸਤੀ ਲਈ ਬਹੁਤ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਹਾਂ, ਐਫਰਟ ਕਰਦੇ ਹਾਂ, ਮਿਹਨਤ ਕਰਦੇ ਹਾਂ। ਤੁਸੀਂ ਇਹਦੇ ਬਦਲੇ 'ਚ ਸਾਡੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਵੀਡੀਓ ਨੂੰ ਬਸ ਸ਼ੇਅਰ ਕਰ ਦਿਆ ਕਰੋ, ਇੰਨਾ ਹੀ ਸਾਡੇ ਲਈ ਕਾਫੀ। ਤਾਂ ਦੋਸਤੋ, ਜਿਹੜੀ ਆਪਾਂ ਇਹ ਸਾਰੀਆਂ ਚੀਜ਼ਾਂ ਇਕੱਠੀਆਂ ਕੀਤੀਆਂ, ਪਹਿਲਾਂ ਮੈਂ ਕੱਲੀ ਕੱਲੀ ਤੁਹਾਨੂੰ ਦੱਸਣਾ ਚਾਹੂੰਗਾ ਕੀ ਕੀ ਹੈ। ਸਿੰਪਲੀ ਸਭ ਤੋਂ ਪਹਿਲਾਂ ਕਾਜੂ ਪਏ ਨੇ, ਅਖਰੋਟ ਪਏ ਨੇ, ਇਲਾਇਚੀ ਪਈ ਹੈ, ਚਿੱਟੀ ਖਸਖਸ, ਬਦਾਮ, ਮਗਜ, ਕਾਲੀਆਂ ਮਿਰਚਾਂ ਤੇ ਸੁੱਕੇ ਗੁਲਾਬ ਦੇ ਫੁੱਲ। ਜਿਹੜੀਆਂ ਚੀਜ਼ਾਂ ਦੱਸ ਰਿਹਾ, ਉਹਨਾਂ ਦੀ ਕੁਆਂਟੀਟੀ ਲਿਖ ਲਿਓ ਕਿੰਨੀ ਕਿੰਨੀ ਹੈ। ਅਸੀਂ ਇਹ ਸਮਾਨ 100 ਗ੍ਰਾਮ ਦੀ ਰੇਸ਼ੋ ਦੇ ਵਿੱਚ ਬਣਾ ਰਹੇ ਹਾਂ। ਮਤਲਬ ਕਾਜੂ ਅਸੀਂ ਲਵਾਂਗੇ 100 ਗ੍ਰਾਮ, ਅਖਰੋਟ ਲਵਾਂਗੇ 100 ਗ੍ਰਾਮ, ਖਸਖਸ ਲਵਾਂਗੇ 100 ਗ੍ਰਾਮ, ਬਦਾਮ ਲਵਾਂਗੇ 100 ਗ੍ਰਾਮ, ਮਗਜ ਲਵਾਂਗੇ 100 ਗ੍ਰਾਮ, ਮਿਸ਼ਰੀ, ਧਾਗਾ ਮਿਸ਼ਰੀ ਆ, ਇਹ ਵੀ ਲਵਾਂਗੇ 100 ਗ੍ਰਾਮ। ਉਸ ਤੋਂ ਬਾਅਦ ਦੋਸਤੋ ਗੁਲਾਬ ਦੇ ਫੁੱਲ, ਇਹ ਤੁਸੀਂ ਲੈਣੇ ਨੇ 50 ਗ੍ਰਾਮ ਤੇ ਜਿਹੜੀ ਇਲਾਇਚੀ ਹੈ ਇਹ ਲੈਣੀ ਹੈ 20 ਗ੍ਰਾਮ, ਕਾਲੀਆਂ ਮਿਰਚਾਂ ਨੇ 20 ਗ੍ਰਾਮ। ਜਿਹੜੀ ਇਲਾਇਚੀ ਹੈ, ਇਲਾਇਚੀ ਛੋਟੀ ਹੈ, ਇਹਦੇ ਚੋਂ ਦਾਣੇ ਕੱਢੇ ਹੋਏ ਨੇ, ਦਾਣੇ ਕੱਢ ਕੇ ਅੱਡ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ, ਕਿਤੇ ਨਾ ਕਿਤੇ ਵਰਤੇ ਜਾਣਗੇ। ਜਿਵੇਂ ਖੀਰ ਬਣਾਉਂਦੇ ਆ, ਚਾਹ ਬਣਾਉਂਦੇ ਆ, ਉਹਦੇ ਚ ਕੁੱਟ ਕੇ ਪਾ ਸਕਦੇ ਹੋ। ਇਹਦੇ 'ਚ ਆਪਾਂ ਇਕੱਲਾ ਇਹਦਾ ਛਿਲਕਾ ਹੀ ਪਾਉਣਾ, ਠੀਕ ਹੈ ਜੀ। ਅੱਛਾ ਜੀ, ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡਿੰਗ ਦੇ ਵਿੱਚ, ਮਸ਼ੀਨ ਜਿਹੜੀ ਮਿਕਸੀ ਹੁੰਦੀ ਹੈ, ਉਹ 'ਚ ਗ੍ਰਾਈਂਡ ਕਰ ਲੈਣਾ, ਪਾਊਡਰ ਬਣਾ ਲੈਣਾ। ਇਹਦਾ ਵੀ ਪਾਊਡਰ ਬਣ ਜੂਗਾ, ਇਹਦਾ ਵੀ ਪਾਊਡਰ ਬਣ ਜੂ, ਇਹਦਾ ਵੀ, ਮਿਸ਼ਰੀ ਦਾ ਵੀ, ਸਾਰੀਆਂ ਚੀਜ਼ਾਂ ਦਾ ਪਾਊਡਰ ਬਣ। ਸਾਰੀਆਂ ਚੀਜ਼ਾਂ ਨੂੰ ਦੋਸਤੋ ਜਦੋਂ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ, ਪਾਊਡਰ ਬਣਾ ਕੇ ਬਾਅਦ ਦੇ ਵਿੱਚ ਮਿਕਸ ਕਰ ਲੈਣਾ ਕਿਸੇ ਕੱਚ ਦੇ ਬਰਤਨ ਦੇ ਵਿੱਚ, ਕਿਸੇ ਵੀ ਵਧੀਆ ਭਾਂਡੇ ਦੇ ਵਿੱਚ, ਜਿਹਤੇ ਢੱਕਣ ਟਾਈਟ ਤਰੀਕੇ ਨਾਲ ਲੱਗਦਾ ਹੋਵੇ। ਅੱਛਾ, ਹੁਣ ਜਿਹੜਾ 2.5 ਗ੍ਰਾਮ ਹੁੰਦਾ ਹੈ, ਮੰਨ ਲਓ ਇੱਕ ਜਿਹੜਾ ਨਾਰਮਲ ਚਮਚਾ ਹੈ, ਆਹ 2.5 ਗ੍ਰਾਮ ਹੋ ਗਿਆ। 15 ਸਾਲ ਦੀ ਉਮਰ ਤੱਕ ਵਾਲੇ ਬੱਚਿਆਂ ਨੂੰ ਇੰਨਾ ਕੁ ਸੁਬਾਹ ਦੁੱਧ ਦੇ ਨਾਲ ਤੇ ਇੰਨਾ ਕੁ ਸ਼ਾਮ ਨੂੰ। ਜਿਹੜੇ ਵੱਡੇ ਨੇ, ਮੈਚੁਰ ਨੇ, ਉਹਨਾਂ ਨੇ ਇੰਨੀ ਕੁ ਕੁਆਂਟੀਟੀ ਲੈਣੀ ਹੈ, ਮੰਨ ਲਓ ਇੱਕ ਚਮਚਾ, ਇੱਕ ਚਮਚਾ ਸਵੇਰ, ਇੱਕ ਚਮਚਾ ਸ਼ਾਮ ਨੂੰ। ਇਸ ਪਾਊਡਰ ਨੂੰ ਗਰਮੀ ਗਰਮੀ ਖਾਓ, ਕਮਾਲ ਦੇ ਤੁਹਾਨੂੰ ਇਹਦੇ ਫਾਇਦੇ ਦੇਖਣ ਦੇ ਵਿੱਚ ਮਿਲਣਗੇ। ਤੇ ਨੁਸਖਾ ਤੁਹਾਨੂੰ ਜਿਹੜਾ ਦੱਸਿਆ, ਵੈਸੇ ਬਹੁਤ ਸਾਰੇ ਲੋਕ ਇਹਨੂੰ ਵਰਤਦੇ ਹੋਣਗੇ, ਜਿਹਨਾਂ ਨੂੰ ਵਰਤਣਾ ਨਹੀਂ ਸੀ ਆਉਂਦਾ ਜਾਂ ਮਾਤਰਾ ਨਹੀਂ ਸੀ ਪਤਾ ਕੀ ਕੀ ਕਿੰਨੀ ਪੈਣੀ ਹੈ, ਖਾਣ ਦੀ ਮਾਤਰਾ ਕਿੰਨੀ ਹੈ, ਤਾਂ ਜਿਹੜੇ ਛੋਟੇ ਬੱਚੇ ਨੇ 15 ਸਾਲ ਤੱਕ ਦੇ, ਉਹਨਾਂ ਨੂੰ ਦੇਣਾ ਅੱਧਾ ਚਮਚਾ ਸਵੇਰ, ਅੱਧਾ ਸ਼ਾਮ ਨੂੰ। ਜਿਹੜੇ ਵੱਡੇ ਨੇ ਉਹਨਾਂ ਨੇ ਲੈਣਾ ਇੱਕ ਚਮਚਾ ਸਵੇਰ, ਇੱਕ ਚਮਚਾ ਸ਼ਾਮ ਨੂੰ, ਦੁੱਧ ਦੇ ਨਾਲ, ਠੰਡੇ ਦੁੱਧ ਨਾਲ ਵੀ ਲੈ ਸਕਦੇ ਹੋ, ਕੋਸੇ ਨਾਲ ਵੀ ਲੈ ਸਕਦੇ ਹੋ। ਦਿਮਾਗ ਦੇ ਵਿੱਚ ਵਾਧਾ ਹੋਊਗਾ, ਦਿਮਾਗ ਸੁਸਤ ਰਹਿੰਦਾ ਹੈ, ਨੀਂਦ ਜ਼ਿਆਦਾ ਆਉਂਦੀ ਹੈ, ਯਾਦ ਸ਼ਕਤੀ ਬਹੁਤ ਕਮਜ਼ੋਰ ਹੈ, ਚਿੜਚਿੜਾਪਣ ਹੈ, ਤਾਂ ਇਹ ਸਾਰੀਆਂ ਚੀਜ਼ਾਂ ਦਾ ਸੋਲਿਊਸ਼ਨ ਹੈ ਇਹ। ਗਰਮੀਆਂ ਦੇ ਵਿੱਚ ਗਰਮੀਆਂ ਦਾ ਅਹਿਸਾਸ ਘੱਟ ਹੋਊਗਾ, ਕਿਉਂਕਿ ਬਹੁਤੇ ਲੋਕਾਂ ਨੂੰ ਗਰਮੀ ਮਾਨਸਿਕ ਤੌਰ ਤੇ ਅੰਦਰੋਂ ਗਰਮੀ ਘੱਟ ਲੱਗਦੀ ਹੁੰਦੀ ਹੈ, ਦਿਮਾਗੀ ਤੌਰ ਤੇ ਜ਼ਿਆਦਾ ਮਹਿਸੂਸ ਕਰਦੇ ਨੇ, ਮਨ ਸ਼ਾਂਤ ਰਹੂਗਾ। ਤੇ ਵੀਡੀਓ ਵੀਰ ਬਣੇ ਜ਼ਰੂਰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜੇ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਨੰਬਰ ਵੀ ਹੈਗਾ, ਨਹੀਂ ਤਾਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਮੈਂ ਡਾਕਟਰ ਮਨਦੀਪ ਮਾਲਵਾ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।